ਪਾਸੇ ਹੈ, ਆ ਪਰਲੇ ਪਾਸੇ ਹੈ। ਵਾਹ ਵੀ ਵਾਹ, ਮਨੀਰ ਜਿਹੜਾ ਜਿੱਤ ਗਿਆ।
ਕਾਲੂ
ਬਾਈ, ਕਾਲੂ ਕਾਲੂ ਪਹਿਲਾਂ ਕਾਲੂ ਵਾਲੀ ਕੁਸ਼ਤੀ ਬੁਲਾ ਲਓ। ਕਾਲੂ ਆ ਜਾਂਦੀ ਆ।
ਕਾਲੂ ਤੇ ਪ੍ਰਿਥਵੀ ਰਾਜ ਮੋਲੇ ਤਿਆਰ ਹੋ ਜਾਓ ਜਲਦੀ ਨਾਲ।
ਬਾਈ ਹਾਂ, ਪੁਸ਼ਪਿੰਦਰ।
ਕਾਲੂ ਤੇ ਪੁਸ਼ਪਿੰਦਰ ਆਲਮਗੀਰ ਵਿੱਚ ਆਓ।
ਕਿਹੜੀ? ਉਹ ਪੁਆਇੰਟ ਤੇ ਲੱਗਣਗੇ ਜੀ ਮੇਰੇ ਖਿਆਲ ਚ।
ਹਾਂ, ਪੁਆਇੰਟ ਤੇ ਹੋਣੀ ਹੈ।
ਲਾਲੀ ਤੇ ਵਿੱਕੀ ਉਠਾਈਏ, ਤੁਸੀਂ ਪੁਆਇੰਟ ਤੇ ਹੋਣੀ ਕਰੀਏ ਕੁਛ।
ਹਾਂਜੀ, ਪੁਆਇੰਟ ਤੇ ਹੋਣੀ ਹੈ।
ਠੀਕ ਹੈ।
ਉਧਰ ਪੁਸ਼ਪਿੰਦਰ ਆ ਗਿਆ ਵੀ ਆਲਮਗੀਰ ਵਾਲਾ।
ਵਾਹ ਬਈ ਵਾਹ, ਕਹਿੰਦੇ ਐਸ ਨੌਜਵਾਨ ਨੇ ਵੀ ਬੱਲੇ ਬੱਲੇ ਕਰਾਈ ਹੈ ਜਦੋਂ ਸਿਕੰਦਰ ਸ਼ੇਖ ਨੇ ਜਿੱਤ ਕੀਤਾ ਹੈ। ਵਾਕਿਆ ਨਾਂ ਹੋ ਗਿਆ ਨੌਜਵਾਨ ਦਾ ਇਹ ਪੁਸ਼ਪਿੰਦਰ ਪਹਿਲਵਾਨ।
ਧੰਨਵਾਦ ਹੈ। ਪਰ ਉਧਰ ਮੈਦਾਨ ਦੇ ਵਿੱਚ ਕੁਸ਼ਤੀ ਜਿਹੜੀ ਪੁਆਇੰਟ ਤੇ ਹੋਣ ਚੱਲੀ ਹੈ, ਜਿਹੜੀ ਕੁਸ਼ਤੀ ਪੁਆਇੰਟ ਤੇ ਹੋਣ ਚੱਲੀ ਹੈ, ਆ ਵੀ ਵਿੱਕੀ ਹੁੱਡਾ ਤੇ ਨਾਲ ਲਾਲੀ ਪਹਿਲਵਾਨ ਫਗਵਾੜਾ।
ਬਹੁਤ ਬਹੁਤ ਧੰਨਵਾਦ ਕਰਦੇ ਉਧਰ ਬਿੱਲਾ ਸੈਣੀ, ਸਾਡਾ ਵੀਰ ਗੁੱਲਰ ਵਾਲੇ ਵਾਲਾ, ਸਾਡਾ ਛੋਟਾ ਵੀਰ ਹੈ ਕਮੈਂਟੇਟਰ ਸਾਹਿਬ, 5-500 ਰੁਪਏ ਦੇ ਵੱਡੇ ਮਾਨ ਸਨਮਾਨ ਮੇਰੇ ਲਈ ਤੇ ਗੁਲਵੀਰ ਬਾਈ ਦੇ ਲਈ ਪੁੱਜੇ ਕਰਦਾ ਹੈ ਬਿੱਲਾ ਸੈਣੀ ਗੁੱਲਰ ਵਾਲੇ ਵਾਲਾ, ਸਾਡਾ ਛੋਟਾ ਵੀਰ ਹੈ, ਲਾਈਵ ਜਿਹੜਾ ਕੱਢ ਰਿਹਾ ਅੱਜ ਦੰਗਲ ਦਾ, ਬੜਾ ਧੰਨਵਾਦ ਕਰਦੇ ਆ, ਵੱਡੇ ਮਾਨ ਸਨਮਾਨ ਆ। ਦੋਨੋਂ ਬੁਲਾਰਿਆਂ ਦੇ ਲਈ ਪੁੱਜੇ ਕਰਦਾ, ਤਹਿ ਦਿਲੋਂ ਧੰਨਵਾਦ ਹੈ। ਆਓ ਜੀ, ਸ਼ੇਰਾ ਪਹਿਲਵਾਨ ਉੱਪਰਲੇ ਪਾਸੇ ਹੈ ਵੀ ਤੇ ਹੇਠਲੇ ਪਾਸੇ ਆ ਨਿਸ਼ਾਨ ਹੈ ਲਾਡਪੁਰੀਆ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦੇ ਦਰਮਿਆਨ ਹੈ।
ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ।
ਜਰਨੈਲ ਭਲਵਾਨ ਜੀ, ਕਿੰਨਾ ਸਮਾਂ ਬਾਕੀ ਹੈ ਕੁਸ਼ਤੀ ਦਾ ਜੀ? ਬਾਕੀ ਦੱਸੋ ਕਿੰਨਾ ਰਹਿ ਗਿਆ? 5 ਮਿੰਟ ਬਾਕੀ, 7 ਮਿੰਟ ਬਾਕੀ। 13 ਮਿੰਟ ਦਾ ਸਮਾਂ ਜਿਹੜਾ ਕੁਸ਼ਤੀ ਦਾ ਬੀਤ ਗਿਆ ਹੈ। ਵਾਕਈ KAMALJEET DOMSHERI ਵਾਲੇ ਦਾ ਗੋਡਾ ਬੜਾ ਮਸ਼ਹੂਰ ਹੈ। ਬੜੀ ਵਧੀਆ ਕੁਸ਼ਤੀ ਜਿਹੜੀ ਚੱਲਦੀ ਹੈ ਮੈਦਾਨ ਦੇ ਵਿੱਚ। ਉੱਪਰਲੇ ਪਾਸੇ ਕਮਲਜੀਤ ਪਹਿਲਵਾਨ ਹੈ, ਬਾਬਾ ਪੂਰਨ ਦਾਸ ਅਖਾੜਾ ਡੂਮਸ਼ੇੜੀ, ਹੇਠਲੇ ਪਾਸੇ ਚਾਂਦੀ ਗੁੱਜਰ ਅਖਾੜਾ ਜੱਖੇਵਾਲ।
ਫੋਟੋਗ੍ਰਾਫਰ।
ਪਹਿਲੇ ਗੁੱਜਰ ਪਹਿਲਵਾਨ ਜੀ ਦਾ ਅਖਾੜਾ ਹੈ। ਬੜੀ ਵਧੀਆ ਕੁਸ਼ਤੀ ਜਿਹੜੀ ਚੱਲਦੀ ਹੈ ਉਧਰ ਕਾਲੂ ਤੇ ਨਾਲ ਹੀ ਪੁਸ਼ਪਿੰਦਰ ਪਹਿਲਵਾਨ ਨੇ ਵੀ।
ਲਓ, ਚੱਲਦੇ ਹੋਏ ਕੁਸ਼ਤੀਆਂ ਮੈਦਾਨ ਦੇ ਵਿੱਚ।
ਪੁਸ਼ਪਿੰਦਰ ਪਹਿਲਵਾਨ ਨੇ ਵੀ, ਅਖਾੜਾ ਆਲਮਗੀਰ।
ਹਾਂ, ਸਾਡੇ ਮਾਸਟਰ ਜੀ ਹੋਰਾਂ ਦਾ ਸ਼ਾਗਿਰਦ ਹੈ, ਉਹ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਆ ਚੱਲਦਾ ਹੋਇਆ ਕੁਸ਼ਤੀਆਂ ਉਧਰ ਮੈਦਾਨ ਦੇ ਵਿੱਚ, ਇਹਨਾਂ ਗੱਭਰੂਆਂ ਦਰਮਿਆਨ। ਉਧਰ ਕਮਲਜੀਤ ਨੇ ਧੌਣ ਤੇ ਗੋਡਾ ਧਰਿਆ ਹੋਇਆ ਹੈ, ਅੱਠ ਗੋਡੇ ਹੱਥ ਪਾਏ ਨੇ, ਹੇਠਲੇ ਪਾਸੇ ਚਾਂਦੀ ਹੈ।
ਚਲੋ ਵੀ ਚਲੋ, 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 ਸ਼ਾਬਾਸ਼, ਸ਼ਾਬਾਸ਼। ਨਿਸ਼ਾਨ ਤੇ ਸ਼ੇਰਾ, ਮਾਰੋ ਹੱਲਾ ਨੌਜਵਾਨੋ। ਕੁਸ਼ਤੀ ਪਾੜਦੇ ਆ, ਪੰਜੇ ਛੱਡੋ। ਮਾਰੋ ਹੱਲਾ, ਮਾਰੋ ਹੱਲਾ, ਸ਼ਾਬਾਸ਼। ਆ ਰਿਸਕ ਲੈਣਾ ਪੈਣਾ ਜਿੱਤ ਦੇ ਲਈ, ਆ ਰਿਸਕ ਲੈਣਾ ਪੈਣਾ ਸ਼ੇਰੇ ਦੇ ਲਈ। 5-6000 ਰੁਪਏ ਲੱਗਿਆ ਭਾਈ ਜਿਹੜਾ ਮੇਰੇ ਕੋਲ ਪੁੱਜਿਆ ਹੈ।
ਤਾਜ ਸੈਣੀ ਸਾਡਾ ਵੀਰ ਦਬੁਰਜੀ ਵਾਲਾ ਕੁਸ਼ਤੀ ਰਿਪੋਰਟਰ, ਉਹਨਾਂ ਦੇ ਵੱਡਾ ਧੰਨਵਾਦ ਹੈ। ਚਲੋ ਜੀ, ਸ਼ੇਰੇ ਤੇ ਨਿਸ਼ਾਨ ਵਾਲੀ ਕੁਸ਼ਤੀ ਜਿਹੜੀ ਬਰਾਬਰ ਹੈ, ਬੜਾ ਧੰਨਵਾਦ ਕਰਦੇ ਆ। ਆ ਜਾ ਫਿਰ ਤਾਲਬ, ਤਾਲਬ ਤੇ ਪ੍ਰਿਥਵੀ ਰਾਜ ਬੋਲੇ ਨਿਸ਼ਾਂਤ, ਨਿਸ਼ਾਂਤ ਇੱਧਰ ਆਇਓ ਮਾੜਾ। ਬਈ ਜਿਹੜੇ ਸ਼ੇਰੇ ਦੇ ਲਈ ਪੈਸੇ ਲੱਗੇ ਸੀਗੇ, ਦੇ ਦੇਵਾਂ? ਅੱਧੋ ਅੱਧ ਕਰਨੀ। ਇਹ ਫੜ ਪਹਿਲਾਂ 500। ਬਈ ਬਾਕੀ ਹੋਰਾਂ ਨੇ ਜਿਹੜੇ ਨੇ ਲਾਏ ਆ, ਉਹ ਵੀ ਦੱਸ ਦਿਓ। ਇਹ ਫੜੋ। ਦੋ ਬੰਦਿਆਂ ਦਾ ਭਾਈ ਨੂੰ ਦਿੱਤੇ। ਸਾਬੀ ਸਾਡਾ ਭਰਾ ਹੰਬੋ ਵਾਲੀਆ, 1100 ਰੁਪਏ ਜਿਹੜਾ ਸ਼ੇਰੇ ਵਾਲੀ ਕੁਸ਼ਤੀ ਤੇ ਪੁੱਜਦਾ ਕੀਤਾ, 100 ਰੁਪਏ ਦੇ ਵੱਡੇ ਮਾਨ ਸਨਮਾਨ ਆ। ਇਹਨਾਂ ਬੋਲਾਂ ਦੇ ਲਈ ਵੀ ਪੌਦੇ ਕਰਦੇ ਆ, ਤਹਿ ਦਿਲੋਂ ਧੰਨਵਾਦ ਕਰਦੇ ਆ। ਬਈ ਤਾਲਬ ਤੇ ਪ੍ਰਿਥਵੀ ਰਾਜ ਬੋਲੇ, ਆਓ ਜਲਦੀ ਨਾਲ।
ਮੈਂ ਬੇਨਤੀ ਕਰਾਂਗਾ ਇਸ ਕੁਸ਼ਤੀ ਨੂੰ ਆਸ਼ੀਰਵਾਦ ਦੇਣ ਲਈ ਸਰਪੰਚ ਜਥੇਦਾਰ ਜੋਗਿੰਦਰ ਸਿੰਘ ਜੀ ਪੋਲਾ, ਜਿਹੜੇ ਕਿ ਦੂਜੀ ਵਾਰ ਸਹਿਮਤੀ ਨਾਲ ਸਰਪੰਚ ਬਣੇ ਆ ਨਗਰ ਦੇ, ਪੰਚ ਹਰਜਿੰਦਰ ਸਿੰਘ ਜੀ, ਲਖਵੀਰ ਸਿੰਘ ਜੀ ਪੰਚ, ਬੂਟਾ ਕੁਮਾਰ ਜੀ ਪੰਚ, ਜਰਨੈਲ ਸਿੰਘ ਜੀ ਪੰਚ, ਸ਼ਿਕਾਰਾ ਸਿੰਘ ਜੀ ਪੰਚ, ਰਣਜੀਤ ਸਿੰਘ ਜੀ ਪੰਚ, ਨਰੇਸ਼ ਕੁਮਾਰ ਜੀ ਪੰਚ। ਮੈਂ ਬੇਨਤੀ ਕਰਦਾ ਪਲੀਜ਼ ਸਾਰੀ ਗ੍ਰਾਮ ਪੰਚਾਇਤ ਪਲੀਜ਼ ਪੁੱਜੋ, ਬੇਨਤੀ ਹੈ।
ਬਈ ਦਰਸ਼ਕੋ, ਤਾੜੀਆਂ ਲਾ ਲਿਓ ਜ਼ੋਰਦਾਰ। ਆ ਤਾਲਬ ਪੁੱਜਿਆ ਬਰਾਬਰ ਵਾਲਾ।
ਵਾਕਈ ਕੁਸ਼ਤੀ ਬੋਲਦੀ ਆ, ਕੁਸ਼ਤੀ।
ਵਾਕਈ ਕੁਸ਼ਤੀ ਜਗਤ ਦਾ ਚੜ੍ਹਦਾ ਸੂਰਜ ਹੈ ਨੌਜਵਾਨ।
ਬਾਬਾ ਜੀ ਕਰਵਾ ਦਿਓ ਫੋਟੋ, ਸੈਂਟਰ 'ਚ ਲੈ ਜਾਓ ਫਿਰ ਸਾਰੀ ਪੰਚਾਇਤ ਨੂੰ। ਆ ਜਾਓ ਜੀ ਪਲੀਜ਼, ਸਾਰੀ ਗ੍ਰਾਮ ਪੰਚਾਇਤ ਪਲੀਜ਼ ਪੁੱਜੋ, ਬੇਨਤੀ ਹੈ।
ਇੱਧਰ ਕਰਾ ਲਓ ਜੀ ਫਿਰ। ਉੱਥੋਂ ਇੱਕ ਦੋ ਬੰਦੇ ਦੇ ਜੁੱਤੀਆਂ ਪਾਈਆਂ, ਇੱਧਰ ਨੂੰ ਬੁਲਾ ਲਓ ਜੀ ਕੋਈ। ਇਹ ਕਹਿੰਦੇ
ਬੁੱਗਾ ਹੰਗਰੀ ਤੇ ਮਨਦੀਪ।
ਬਾਬਾ ਜੀ, ਤੁਸੀਂ ਵੀ ਆ ਜਾਓ, ਬੇਨਤੀ ਹੈ ਬਾਬਾ ਦੀਪਾ ਜੀ।
ਕਹਿੰਦੇ ਵੀ ਅਗਰ ਤਾਲਮ ਕੁਸ਼ਤੀ ਜਿੱਤੇਗਾ, ਰੁਪਈਆ 5100 ਹੋਏਗਾ। ਇਹ ਨੋਟ ਕਰੋ, ਮਨਦੀਪ ਤੇ ਬੁੱਗਾ ਹੰਗਰੀ। ਨੰਬਰਦਾਰੀ ਬਾਪੂ ਪ੍ਰੇਮ ਸਿੰਘ ਜੀ ਨੰਬਰਦਾਰ ਸਾਹਿਬ ਸ਼ੇਖ ਰਖਲਾਈ, ਉਹਨਾਂ ਦੇ ਪੋਤਰੇ ਵੱਲੋਂ ਵੀ ਰੁਪਈਆ 5100।
ਸੁਖੀ ਇਟਲੀ, ਜਗਤਾਰ ਸਿੰਘ ਜੀ ਨੰਬਰਦਾਰ ਹੋਰਾਂ ਦਾ ਬੇਟਾ ਏ, 1100 ਰੁਪਇਆ ਤਾਲਮ ਲਈ ਪੁੱਜਦਾ ਕੀਤਾ ਤੇ ਇਹਨਾਂ ਬੋਲਾਂ ਲਈ 100 ਰੁਪਏ ਦੇ ਵੱਡੇ ਮਾਣ ਪੁੱਜਦੇ ਕੀਤੇ ਆ।
ਲਾਲੀ ਜਰਮਨ 1100 ਰੁਪਏ ਅਗਰ ਤਾਲਮ ਕੁਸ਼ਤੀ ਜਿੱਤੇਗਾ। ਮੇਰੇ ਕੋਲ ਪੁੱਜ ਗਿਆ 1100 ਰੁਪਇਆ ਲਾਲੀ ਜਰਮਨ ਵੱਲੋਂ।
ਟਾਈਮ ਹੋ ਗਿਆ, ਬਸ ਕੋਈ ਨਹੀਂ। ਟਾਈਮ ਹੋ ਗਿਆ ਚਾਂਦੀ, ਟਾਈਮ ਹੋ ਗਿਆ, ਕੋਈ ਨਹੀਂ ਬੇਟਾ। ਹੈਲੋ, ਹਾਂ।
ਵੱਲੋਂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਪ੍ਰੇਮ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਦੇ ਪੋਤਰਿਆਂ ਵੱਲੋਂ ਮਨਦੀਪ ਤੇ ਬੁੱਗਾ ਹੰਗਰੀ 5100 ਜਿਹੜਾ ਲੱਗਿਆ ਮੇਰੇ ਕੋਲ ਪੁੱਜ ਗਿਆ। ਲਾਲੀ ਜਰਮਨ ਦਾ ਵੀ 1100 ਮੇਰੇ ਕੋਲ ਪੁੱਜ ਗਿਆ।
25, ਓ 25।
ਪਵਿੱਤਰ ਕੈਨੇਡਾ ਤੋਂ, ਉਹਨਾਂ ਵੱਲੋਂ 1000 ਰੁਪਏ ਤਾਲਮ ਲਈ। ਕਹਿੰਦੇ ਜਿੱਤੇ ਭਾਵੇਂ ਹਾਰੇ, 1000 ਤਾਲਮ ਨੂੰ ਦੇਣਾ।
ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਜੋਗਿੰਦਰ ਸਿੰਘ, ਸਾਡੇ ਜੋਗਿੰਦਰ ਸਿੰਘ ਜੀ ਸਰਪੰਚ ਸਾਹਿਬ। ਸਰਪੰਚ ਸਾਹਿਬ, ਇੱਕ ਵਾਰ ਫਤਿਹ ਵੀ ਸਾਂਝੀ ਕਰਕੇ ਆਇਓ।
ਪ੍ਰਦੀਪ
ਸਿੰਘ ਵੀ ਵੱਡੇ ਸਹਿਯੋਗ ਨੇ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ।
ਪ੍ਰਦੀਪ ਸਿੰਘ ਆਸਟ੍ਰੇਲੀਆ, ਬਖਸ਼ੀਸ਼ ਸਿੰਘ ਜੀ ਦੇ ਸੁਪੁੱਤਰ, ਉਹਨਾਂ ਵੱਲੋਂ 2100 ਰੁਪਇਆ ਤਾਲਮ ਦੀ ਕੁਸ਼ਤੀ ਤੇ, ਅਗਰ ਤਾਲਮ ਕੁਸ਼ਤੀ ਜਿੱਤਦਾ ਹੈ।
ਭਾਈ ਅਗਲੀ ਕੁਸ਼ਤੀ ਨੋਟ ਕਰਿਓ, ਪ੍ਰਦੀਪ ਜੀਰਕਪੁਰ ਤੇ ਬਾਬੂ ਮਾਨੇ। ਇਹ ਮੱਲ ਤਿਆਰ ਹੋ ਕੇ ਨੇੜੇ ਆ ਜਾਓ। ਪ੍ਰਦੀਪ ਜੀਰਕਪੁਰ, ਬਾਬੂ ਮਾਨੇ। ਉਸ ਤੋਂ ਬਾਅਦ ਸੁਨੀਲ ਦੇਸਾਈ, ਜੋਨੀ ਗੁੱਜਰ, ਨਾਲ ਹੀ ਛੋਟਾ ਸੁਨਾਮ ਤੇ ਅਨਿਕੇਤ ਪਹਿਲਵਾਨ ਮਹਾਰਾਸ਼ਟਰ, ਕਾਵਾ ਗੁੱਜਰ ਤੇ ਮਿਰਜ਼ਾ ਈਰਾਨ।
ਬੂਟੇ ਸ਼ੇਰਗੜ੍ਹ ਵੱਲੋਂ ਰੁਪਈਆ 500 ਤਾਲਮ ਲਈ ਪੁੱਜਦਾ ਹੋ ਗਿਆ।
ਗੌਰਵ ਮਾਛੀਵਾੜਾ ਤੇ ਅਜੇ ਪਾਰਨ, ਨਾਲ ਹੀ ਦਾਦਾ ਸ਼ੇਰਗੜ੍ਹ ਧਰਮਿੰਦਰ ਕੋਹਾਲੀ, ਭੁਪਿੰਦਰ ਅਜਨਾਲਾ ਤੇ ਮਨੀਸ਼ ਰਹਿਤੇ ਜੱਸਾ ਪੱਟੀ ਦੇ ਨਾਲ ਹਰਮਨ ਹਰਿਆਣਾ।
ਹਰਮਨ ਸੰਧੂ USA।
ਇਹ ਐਦਾਂ
ਬਾਬਾ ਜੀ ਦੇ ਸੇਵਕ ਆ, ਉਹਨਾਂ ਵੱਲੋਂ 2100 ਰੁਪਇਆ ਤਾਲਮ ਲਈ ਪੁੱਜ ਗਿਆ, ਪੁੱਜਦਾ ਹੋ ਗਿਆ, ਭਾਵੇਂ ਜਿੱਤੇ ਭਾਵੇਂ ਕਹਿੰਦੇ ਹਾਰੇ, 2100 ਰੁਪਏ ਜਿਹੜਾ ਤਾਲਮ ਨੂੰ ਦੇਣਾ ਹੈ।
ਪ੍ਰਧਾਨ ਜੀ, ਕੁਸ਼ਤੀਆਂ ਕਹਿੰਦੇ ਥੋੜ੍ਹੀਆਂ ਖੋਲ੍ਹ ਲਿਓ, ਬੇਨਤੀ ਹੈ।
ਹਾਂ, ਥੋੜਾ ਥੋੜਾ ਦਾਇਰਾ ਵਧਾ ਦਿਓ।
ਲਓ, ਇਧਰ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋ ਚੱਲੀ ਹੈ ਇਹਨਾਂ ਨੌਜਵਾਨਾਂ ਦਰਮਿਆਨ।
ਸੋਨੂ ਪੁਰਤਗਾਲ ਵੱਲੋਂ ਵੀ ਰੁਪਈਆ।